ਐ ਟੋਸਟ ਬਣਾ ਰਹੀ, ਹੱਥ ਲਿਬੜਨ ਨੂੰ ਹੀ ਡਰੀ ਜਾਂਦੀ ਪਈ ਐ। ਤੂੰ ਚਮਚੇ ਦੇ ਨਾਲ ਉਹਨੂੰ ਉੱਥੇ ਵਿੱਚੋਂ ਚਮਚੇ ਤੇ ਰੁੱਗ ਭਰਿਆ ਹੋਣਾ ਵਾ।
ਕੋਈ ਗੱਲ ਨਹੀਂ।
ਦੇਖ, ਉਹ ਦੇਖਿਆ ਕੀ ਹਾਲ ਕੀਤਾ ਈ ਤੂੰ। ਦੇਖ ਕਿੱਡਾ ਢੇਲਾ ਵਾ, ਸਾਰੇ ਸਵਾਦ ਸਾਰੇ ਸਵਾਦ ਦੀ ਨਾਸ ਮਾਰਤਾ ਈ, ਸਾਰੇ ਸਵਾਦ ਦਾ।
ਹੁਣ ਚੁੱਪ ਕਰ ਜਾਓ ਤੁਸੀਂ। ਕਦਰ ਕਰਿਆ ਕਰੋ।
ਤੇ ਕਦਰ ਕਰਦਾ ਹੀ ਆ, ਪਰ ਤੂੰ ਵੀ ਦਿਮਾਗ ਤਾਂ ਵਰਤ। ਤੂੰ, ਮੈਂ ਤੈਨੂੰ ਕਹੀ ਜਾਂਦਾ, ਕਹੀ ਜਾਂਦਾ।
ਦਿਮਾਗ ਤੁਹਾਡੇ ਨਾਲੋਂ ਜ਼ਿਆਦਾ ਵਾ ਮੇਰਾ।
ਹਾਂ, ਬੜਾ ਦਿਮਾਗ ਆ ਤੇਰਾ। ਕਹੀ ਜਾਂਦਾ ਮੈਂ ਤੈਨੂੰ ਜਦ ਕੀ ਹਾਂ ਵੀ।
ਹੁਣ ਤੁਸੀਂ ਮੇਰੇ ਨਾਲ ਲੜਨਾ ਵਾ ਕਿ ਖਾਣਾ ਵਾ?
ਤੇ ਖਾਣਾ ਤਾਂ ਹੈਗਾ ਹੀ ਆ।
ਫਿਰ ਚੁੱਪ ਕਰ ਜਾਓ ਫਿਰ, ਮੈਨੂੰ ਗੁੱਸਾ ਚੜ ਗਿਆ, ਮੈਂ ਉਰੇ ਛੱਡ ਦੇਣਾ।
ਉਰੇ ਛੱਡ ਦੇ, ਜਾ ਛੱਡ ਦੇ ਫਿਰ। ਉਹ ਇਹ ਦੇਖੋ, ਚਮਚਾ ਪੂਰਾ ਪੂਰਾ ਛੱਪ ਗਿਆ ਉਹਦੇ ਤੇ, ਐਂ ਜਿੱਦਾਂ ਇਹਨੇ ਭਰੇ ਦਾ ਸੀ। ਐ ਚਮਚਾ ਥੱਲੋਂ ਦੀ ਚੱਕਿਆ ਇਹਨੇ।
ਤੁਹਾਡੇ ਜਾ, ਮੇਰਾ ਸਿਰ ਖਾਈ ਜਾਣਾ।
ਮੈਂ ਕਿਹਾ ਉਲਟਾ ਕਰਕੇ ਚੱਕ ਲਾ। ਹਾਂ,
ਮੰਮੀ, ਆਵਾਜ਼ ਮਾਰ ਲਓ।
ਉਹਨੂੰ ਕਰਨ ਦੇ ਤਾਂ ਸਾਰਾ ਖਰਾਬ ਕਰੀ ਜਾਂਦੀ ਪਈ ਆ।
ਹਾਂ।
ਆਂਦਾ ਹੁੰਦਾ ਨਹੀਂ ਕੱਖ ਕਰਨਾ। ਬੰਦਾ ਸੁਣ ਤਾਂ ਲਵੇ ਕਹਿੰਦਾ ਕੀ ਪਿਆ ਵਾ, ਪਹਿਲਾਂ ਹੀ ਸਿੱਟਤਾ ਵਿੱਚ ਇਹਨੇ।